ਰਾਜਵੀਰ ਜਵੰਦੇ ਦੇ دوست ਕੈਮਰੇ ਸਾਹਮਣੇ ਆਏ ਤੇ ਸਾਰੀ ਸਚਾਈ ਦੱਸਤੀ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਆ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦਾ ਕਿਉਂਕਿ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ ਛਪਾਉਣ ਦੀ ਜੇਕਰ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਆ ਸੋਸ਼ਲ ਮੀਡੀਆ ਤੇ ਮਾੜੀ ਜੀ ਵੀ ਭੜਕ ਲੱਗ ਜਾਵੇ ਤਾਂ ਉਸ ਦੇ ਦਸਤਾਵੇਜ਼ ਬਾਨੇ ਸ਼ੁਰੂ ਹੋ ਜਾਂਦੇ ਆ ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ ਕਿ ਇਹ ਦੁਰਘਟਨਾ ਨਹੀਂ ਇਹ ਕਤਲ ਆ ਸੋ ਇਸ ਕਰਕੇ ਦੋਸਤਾਂ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਗਏ ਜਦੋਂ ਇਹ ਰਾਈਡ ਤੇ ਨਿਕਲੇ ਸੀ ਇਹ ਪੰਜ ਸੱਤ ਦੋਸਤ ਸੀ ਇਹ ਇਕੱਠੇ ਦੁਨੀਆ ਦੇ ਨਜ਼ਾਰੇ ਲੈਣ ਨਿਕਲੇ ਸੀ ਤੇ ਉਹ ਇੰਨੇ નિર્દયੀ ਸੀ ਕਿ ਇੱਕ ਦੋਸਤ ਉਹਨਾਂ ਦਾ ਫੱਟੜ ਹੋ ਗਿਆ ਉਹਨਾਂ ਨੂੰ ਮਾਸਾ ਜਿੰਨਾ ਫਰਕ ਨਹੀਂ ਪਿਆ ਉਹ ਅੱਗੇ ਲੰਘਦੇ ਗਏ ਉਹਨਾਂ ਨੇ ਆਪਣੇ ਦੋਸਤ ਦੀ ਪਰਵਾਹ ਨਹੀਂ ਕੀਤੀ ਜਿਵੇਂ ਹੀ ਇਸ ਗੱਲ ਨੇ ਸੋਸ਼ਲ ਮੀਡੀਆ ਉੱਪਰ ਤੇਜ਼ੀ ਫੜੀ ਓਵੇਂ ਹੀ ਹੋਵੇਂ ਦੋਸਤਾਂ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਗਏ ਇੱਕ ਪਾਸੇ ਰਾਜਵੀਰ ਜਵੰਦੇ ਨੇ ਇੰਡਸਟਰੀ ਦੇ ਵਿੱਚੋਂ ਇਹਨੇ ਦੋਸਤ ਖੱਟੇ ਸੀ ਕਿ ਜਦੋਂ ਦੁਨੀਆ ਤੋਂ ਗਿਆ ਉਹ ਤਾਹਾ ਮਾਰ-ਮਾਰ ਕੇ ਰੋ ਰਏ ਸੀ ਉਹਦਾ ਕਾਰਨ ਸੀ ਉਸਨੇ ਕਦੇ ਕੌਂਟਰੋਵਰਸੀ ਨਹੀਂ ਕੀਤੀ ਸੀ ਉਹ ਕਦੇ ਕਿਸੇ ਦਾ ਨਾਮ ਲੈ ਕੇ ਮਸ਼ਹੂਰ ਨਹੀਂ ਹੋਇਆ ਸੀ ਚਾਹੇ ਉਹ ਲੱਖ ਕਿਸੇ ਕੌਂਟਰੋਵਰਸੀ ਚ ਰਿਹਾ ਹੋਵੇ ਪਰ ਉਹਨੇ ਕਦੇ ਕਿਸੇ ਕਲਾਕਾਰ ਉੱਪਰ ਕਿੰਤੂ ਪ੍ਰੰਤੂ ਨਹੀਂ ਕੀਤਾ ਸੀ ਉਹ ਆਪਣੀ ਸਾਫ਼ ਸੁਥਰੀ ਗਾਇਕੀ ਦੇ ਨਾਲ ਅੱਗੇ ਆਇਆ ਸੀ ਪਰ ਇੱਕ ਪਾਸੇ ਉਸਦੇ ਦੋਸਤਾਂ ਦੀ ਮਿਸਾਲ ਦਿੱਤੀ ਜਾ ਰਹੀ ਆ ਕਨਵਰ ਗਰੇਵਾਲ ਵਰਗੇ ਤਾਹਾ ਮਾਰ ਮਾਰ ਕੇ ਰੋ ਰਹੇ ਆ ਤੇ ਜਸ ਬਾਜਵਾ ਵਰਗੇ ਕਹਿ ਰਹੇ ਆ ਕਿ ਅਸੀਂ ਉਸ ਦੇ ਸ਼ੋ ਜਿਹੜੇ ਬੱਕੋ ਏਵੇਂ ਆ ਲਾਵਾਂਗੇ ਤੇ ਉਸ ਦੀ ਜਿਹੜੀ ਰਕਮਾ ਉਸ ਦੇ ਪਰਿਵਾਰ ਨੂੰ ਦੇਵਾਂਗੇ ਇਥੋਂ ਤੱਕ ਕੇ ਰਾਜਵੀਰ ਜਵੰਦੇ ਨੇ ਆਪਣੀ ਇੱਕ ਡਰੈਸ ਤਿਆਰ ਕਰਾਈ ਸੀ ਕਿਉਂਕਿ ਸੀਜ਼ਨ ਆਉਣ ਵਾਲਾ ਸੀ ਅਖਾੜਿਆਂ ਦਾ ਜਸ ਬਾਜਵੇ ਨੇ ਉਹ ਪਾ ਕੇ ਪਹਿਲਾਂ ਤਾਂ ਉਸ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਫੇਰ ਪਰਿਵਾਰ ਦਾ ਮਨੋਰੰਜਨ ਕੀਤਾ ਉਥੋਂ ਜਿਹੜੀ ਰਕਮ ਮਿਲੀ ਜਿਹੜਾ ਪੈਸਾ ਮਿਲਿਆ ਉਹ ਪਰਿਵਾਰ ਦੇ ਚਰਨਾਂ 'ਚ ਅਰਪਿਤ ਕੀਤਾ ਇਥੋਂ ਤੱਕ ਇਦੋਂ ਵੱਡੀ ਦੋਸਤੀ ਦੀ ਮਿਸਾਲ ਕੀ ਹੋ ਸਕਦੀ ਆ ਇੱਥੇ ਪਦਾਰਥਵਾਦੀ ਦੁਨੀਆ 'ਚ ਲੋਕ ਇੱਕ ਦੂਜੇ ਨੂੰ ਖਾਣ ਤੱਕ ਆਉਂਦੇ ਆ ਕੋਈ ਕਿਸੇ ਦਾ ਸគਾ ਨਹੀਂ ਪਰ ਫਿਰ ਵੀ ਉਸ ਨੌਜਵਾਨ ਨੇ ਇੱਕ ਦੋਸਤੀ ਦੀ ਮਿਸਾਲ ਪੇਸ਼ ਕੀਤੀ ਆ ਉੱਥੇ ਹੀ ਉਹਨਾਂ ਦੋਸਤਾਂ ਉੱਪਰ ਉਂਗਲ ਉਠਣੀ ਸ਼ੁਰੂ ਹੁੰਦੀ ਆ ਜਿਹੜੇ ਜਵੰਦੇ ਦੇ ਨਾਲ ਰਾਈਡ ਤੇ ਸੀ ਇਹ ਸਾਰੀ ਘਟਨਾਕਾਰਨ ਦੇ ਵਿੱਚ ਇਹ ਪਹਿਲਾ ਖਬਰ ਆਈ ਸੀ ਕਿ ਬਲੈਰੋ ਗੱਡੀ ਦੇ ਵਿੱਚ ਵੱਜਿਆ ਪਰ ਬਾਅਦ ਦੇ ਵਿੱਚ ਇਹ ਖਬਰ ਸਾਹਮਣੇ ਆਈ ਕਿ ਦੋ ਠੱਠੇ ਭੜ ਰਹੇ ਸੀ ਉਸ ਕਰਕੇ ਐਕਸੀਡੈਂਟ ਹੋਇਆ ਪਰ ਜੇਕਰ ਦੋਸਤਾਂ ਨੂੰ ਤਾਨਾ ਮੇਣਾ ਵੱਜ ਜਾਵੇ ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਪਰਿਵਾਰ ਦਾ ਸਾਹਮਣਾ ਬਾਅਦ ਚ ਕਿਦਾਂ ਕਰਾਂਗੇ ਤੇ ਉਸ ਤੋਂ ਬਾਅਦ ਕੁਝ ਦੋਸਤ ਸਾਹਮਣੇ ਆਏ ਕਾਦਰ ਥਿੰਦ ਵਰਗੇ ਉਹਨਾਂ ਨੇ ਸੋਸ਼ਲ ਮੀਡੀਆ ਉੱਪਰ ਪੋਸਟ ਪਾਈ ਕਿ ਚਾਹੇ ਸਾਨੂੰ ਕੁਝ ਮਰਜ਼ੀ ਕਹਿ ਲਓ ਅਸੀਂ ਉਸ ਨੂੰ ਠਾਇਆ ਉਸ ਨੂੰ ਪਹਿਲਾ ਪਜੌਰ ਦੇ ਹਸਪਤਾਲ ਵਿੱਚ ਲੈ ਕੇ ਗਏ ਉੱਥੇ ਉਹਨਾਂ ਨੇ ਰਾਜਵੀਰ ਜਵੰਦੇ ਨੂੰ ਹੱਥ ਨਹੀਂ ਪਾਇਆ ਤੇ ਫਿਰ ਅਸੀਂ 40 ਸ ਹਸਪਤਾਲ ਦੇ ਵਿੱਚ ਲੈ ਕੇ ਗਏ ਤੇ ਜਿਸ ਕਰਕੇ ਰਾਜਵੀਰ ਜਵੰਦੇ ਦੀ ਜਾਨ ਗਈ ਆ ਹੁਣ ਸਾਡਾ ਦੋਸਤ ਸਾਡੇ ਵਿਚਾਰ ਨਹੀਂ ਰਿਹਾ ਅਸੀਂ ਵੀ ਉਹਨਾਂ ਹੀ ਗੁਨਾਹਗਾਰ ਆ ਤੇ ਪਰ ਸਾਨੂੰ ਆ ਤਾਨਾ ਮਿਹਣਾ ਨਾ ਦਿਓ ਕੀ ਉਸ ਦੇ ਦੋਸਤ ਭੱਜ ਗਏ ਇਹ ਗੱਲ ਜਦੋਂ ਸਾਹਮਣੇ ਆਈ ਤਾਂ ਲੋਕਾਂ ਨੂੰ ਲੱਗਿਆ ਵਾਕਈ ਲੱਗਿਆ ਕਿ ਜਦੋਂ ਉਹ ਉਹਨਾਂ ਨੂੰ ਮਿਲਿਆ ਸੀ ਤਾਂ ਵਾਕਈ ਉਹਨਾਂ ਦੀਆਂ ਅੱਖਾਂ 'ਮੂਰੇ ਹਨੇਰ ਆ ਗਿਆ ਸੀ